ਅੱਜ ਇਹਨੂੰ ਕੈਮਰਾਮੈਨ ਤਾਂ ਫਰਸਟ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਕਰਦੇ ਗਾਵਾਂ ਤੂੰ ਵੀ ਖੋਲਦੀਆਂ।
ਤੇ ਬੜੇ ਟਾਈਮ ਬਾਅਦ ਆਏ ਫੋਜੀ ਸਾਹਿਬ ਕੋਲ, ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਬਾਈ ਨੇ ਕੋਈ 6-7 ਦੇ ਲਗਭਗ ਗਾਵਾਂ ਲੈ ਕੇ ਆਂਦੀ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਠੀਕ ਠਾਕ, ਠੀਕ ਠਾਕ ਜੀ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ।
ਸੰਦੀਪ ਜੀ, ਪਹਿਲਾਂ ਤੇ ਗਲਤੀ ਦੀ ਮੁਆਫੀ ਮੰਗ ਲੈਣੀ ਚਾਹੀਦੀ ਹੈ ਨਾ, ਬੜੇ ਦਿਨਾਂ ਬਾਅਦ ਹੀ ਦਰਸ਼ਨ ਹੋਣ ਲੱਗੇ ਸੰਗਤ ਦੇ। ਥੋੜ੍ਹੀ ਜਿਹੀ ਮਜਬੂਰੀ, ਤੈਨੂੰ ਪਤਾ ਐਰਕਾ ਨਾ ਝੋਨੇ ਦਾ ਹੀ ਕੰਮ ਗਲਤ ਮਲਤ ਹੋ ਗਿਆ ਤੇ ਮੁੜ ਕੇ ਪੈਲੀਆਂ ਵੀ ਆ ਜਿੱਦਾਂ ਦਾ ਮੌਸਮ ਹੋਇਆ ਪੁੱਟ ਪੱਟ ਕੇ ਕਣਕ ਬੀਜਣ ਵਾਲਾ ਤੇ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਾ।
ਹਾਂਜੀ ਹਾਂਜੀ,
ਇੱਕ ਸ੍ਰੀ ਖੰਬੜ ਸਾਹਿਬ ਕਰਾਉਣਾ ਹੁੰਦਾ ਆਪਣਾ ਸਾਲ ਬਾਅਦ, ਫਿਰ ਉੱਧਰ ਵੀ ਬਿਜੀ ਹਾਂ, ਇੱਕ ਵਿੱਚ ਪ੍ਰੋਗਰਾਮ ਆ ਜਾਂਦੇ ਆ।
ਔਖਾ ਔਖਾ। ਹਾਂਜੀ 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 ਹਾਂਜੀ,
ਥੋੜ੍ਹੀ ਜਿਹੀ ਐਰਕਾ ਮਿਹਰਬਾਨੀ ਇੰਨੀ ਵੀ ਗਲਤੀ ਹੋ ਗਈ, ਸਮਝ ਲਓ ਕੋਈ ਸਮਝ ਲਓ ਵੀ ਥੋੜ੍ਹਾ ਲੇਟ ਹੋ ਗਿਆ। ਬੜੇ ਭੈਣ ਭਰਾ ਫੋਨ ਕਰਦੇ ਨੇ, ਇੰਨੇ ਭੈਣ ਭਰਾ ਫੋਨ ਕਰਦੇ, ਮੋਜਾ ਹੋਇਆ ਕੀ ਆ?
ਚਲੋ ਹਾਂਜੀ,
ਹੋਇਆ ਕੁਛ ਨਹੀਂ, ਨਾ ਮਹਾਰਾਜ ਕਰੇ ਹੀ।
ਹਾਂ ਬਿਲਕੁਲ ਜੀ।
ਜਿੰਨਾ ਚਿਰ ਹੈਗੇ ਨਿਭ ਜੀ ਸਿਰਾਂ ਦੇ ਨਾਲ ਆਂਦੇ ਨੇ ਸੰਦੀਪ ਸਾਹਿਬ, ਸਿਰਾਂ ਨਾਲ ਨਿਭ ਜੇ, ਆਪਣੀ ਸਿਰਾਂ ਨਾਲ ਨਿਭ ਜੇ, ਆਪਣੇ 'ਚ ਕੁਛ ਨਹੀਂ ਹੋਣਾ।
ਹਾਂਜੀ ਹਾਂਜੀ,
ਥੋੜ੍ਹੀ ਤੈਨੂੰ ਪਤਾ ਆਪਣੀ ਤੇ ਗੱਲ ਡੇਲੀ ਹੋਈ ਜਾਂਦੀ ਤੇ ਥੋੜ੍ਹੀ ਮਜਬੂਰੀ ਹੁੰਦੀ, ਫਿਰ ਇਕੱਲਾ ਬੰਦਾ ਸੰਦੀਪ ਸਾਹਿਬ ਸਾਰੇ ਕੰਮ ਨਹੀਂ ਹੁੰਦੇ, ਫਿਰ ਥੋੜ੍ਹਾ ਜਿਹਾ ਇੱਕ ਕੰਮ ਛੱਡਣਾ ਪੈਂਦਾ, ਫਿਰ ਦੂਜਾ ਚੱਲਦਾ।
ਨਹੀਂ ਹੁੰਦਾ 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 ਜੀ।
ਜੇ ਦੋਵੇਂ ਕੰਮ ਕਰਾਂਗੇ ਫਿਰ ਦੋਵਾਂ ਬੇੜੀਆਂ ਦੇ ਪੈਰ ਪਾਰ ਨਹੀਂ ਜਾਂਦਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਕੋਈ ਨਾ ਕੋਈ ਤੈਨੂੰ ਪਤਾ ਸਰਕਲ ਉਧਰ ਦਾ ਵੀ ਵਾਹੀ ਦਾ ਵੀ ਚਲਾਉਣਾ ਪੈਂਦਾ, ਹੁਣ ਕੰਮ ਵਿੱਚ ਫਸੇ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਐਰਕਾਂ ਦੇ ਔਖਾ ਜਿਹਾ ਕੰਮ, ਝੋਨਾ ਤੇਰੇ ਸਾਹਮਣੇ ਅਜੇ ਘਰ ਖਲੋਤਾ ਥੋੜ੍ਹਾ ਬਹੁਤਾ, ਮਤਲਬ ਅਜੇ ਵੀ ਰੱਖਿਆ ਨਹੀਂ ਵਿਕਿਆ, ਕੀ ਕਰੀਏ ਐਰਕਾਂ, ਫਿਰ ਇਦਾਂ ਹੀ ਸਰਕਲ ਜਿਹਾ ਗਲਤ ਹੋ ਗਿਆ।
ਬੜਾ ਬੜਾ ਔਖਾ।
ਬਾਕੀ ਸੰਦੀਪ ਸਿੰਘ ਮਾਲ ਵੀ ਵਧੀਆ ਵਾ ਤੇ ਲਿਆ ਵੀ ਬੜੇ ਦਿਨਾਂ ਬਾਅਦ, ਤੇ ਲਈਆਂ ਸਾਰੀਆਂ ਸੂਣ ਵਾਲੀਆਂ ਸੀ ਤੇ ਰਾਤ ਵੀ ਸਾਰੀ ਇਹਨਾਂ ਮੇਰਾ ਕਰਮਾਂ ਵਾਲੀਆਂ ਦੀਆਂ ਵੀ ਤੈਨੂੰ ਨਹੀਂ ਸੌਣ ਦੇਣਾ।
ਠੀਕ ਹੈ।
ਇਹ 12 ਵਜੇ ਕੰਮ ਸਟਾਰਟ ਹੋ ਗਿਆ, 12 ਤੋਂ ਲੈ ਕੇ ਤੇ ਸਵੇਰੇ ਉਹ 8 ਵਜੇ ਸੂਈ ਇੱਕ ਨਾ, 12 ਤੋਂ ਲੈ ਕੇ 8 ਵਜੇ ਤੱਕ ਉਹਨੇ ਜੇਰ ਹੁਣ ਸੁੱਟੀ, ਇਹਨਾਂ ਸੁੱਟਤੀ ਸਾਰੀਆਂ ਤੇ ਸਾਰੀਆਂ ਵੱਛੀਆਂ ਦਿੱਤੀਆਂ।
ਵੈਸੇ ਤਾਂ ਕੰਮ ਹੀ ਹੁਣ ਇਹੀ ਆ ਪਰ ਕਿ ਨਹੀਂ। ਹਾਂਜੀ, ਠੀਕ ਹੈ।
ਜਿਹਨੇ ਸਟਾਰਟਿੰਗ ਕੀਤੀ ਨਾ ਉਹਨੇ ਵੱਛਾ ਦਿੱਤਾ ਤੇ ਮੈਂ ਹਾਲੇ ਪੰਗਾ ਪੈ ਗਿਆ, ਵੱਛੇ ਹੀ ਆਉਣਗੇ, ਪਰ ਸਾਰੀਆਂ ਮਹਾਰਾਜ ਦੀ ਕਿਰਪਾ ਵੱਛੀਆਂ ਆਈਆਂ।
ਹਾਂਜੀ, ਅੱਛਾ, ਚਲੋ।
ਬਾਕੀ ਆਪਣਾ ਐਡਰੈਸ ਪਹਿਲਾਂ ਦੱਸ ਦਈਏ, ਪਿੰਡ ਥਰੀਏਵਾਲ ਆ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ।
ਹਾਂਜੀ,
ਮੋਬਾਈਲ ਨੰਬਰ 9814178121, 9814198121 ਜੀ। ਜਿਹਨੇ ਭੈਣ ਭਰਾ ਨੇ ਉਹਨਾਂ ਫੋਨ ਕਰਕੇ ਆਇਓ, ਲੋਕੇਸ਼ਨ ਮੰਗਾ ਲਿਓ। ਕੱਥੂ ਨੰਗਲ ਵੀ ਲਾਗੇ ਆ, ਜੈਂਤੀਪੁਰ ਵੀ ਨੇੜੇ ਆ, ਮਜੀਠੇ ਵੀ ਨੇੜੇ ਆ, ਅਸੀਂ ਸੈਂਟਰ 'ਚ ਆ। ਜੇ ਟੂਲ ਪਲਾਜ਼ਾ ਬਚਾਓਗੇ ਤੇ ਸਾਡੇ ਅੱਡੇ ਥਾਣੀ ਲੰਘ ਕੇ ਜਾਂਦੇ।
ਬਿਲਕੁਲ ਜੀ। ਬਿਲਕੁਲ।
ਬਾਕੀ ਬਟਾਲੇ ਤੋਂ ਅੰਮ੍ਰਿਤਸਰ ਜਿਹੜਾ ਹਾਈਵੇ ਤੇ ਟੂਲ ਪਲਾਜ਼ਾ ਨਾ ਮੇਨ ਉਹੀ। ਤੇ ਕਈ ਭੈਣ ਭਰਾ ਮੁੜ ਕੇ ਨਾ ਫੋਨ ਕਰਕੇ ਐਡਰੈਸ ਪੁੱਛ ਕੇ ਤੇ ਫੋਨ ਇਦਾਂ ਥੋੜ੍ਹਾ ਉਦੋਂ ਸਰਕਲ ਹੋਇਆ ਜਾਂਦਾ ਬਿਜੀ ਜਾਂ, ਤੇ ਫਿਰ ਕਈ ਗੁੱਸਾ ਵੀ ਕਰਦੇ ਜੀ ਫੋਨ ਕੱਟਤਾ ਜਾਂ ਕੁਛ ਵੀ।
ਹਾਂਜੀ, ਹੂੰ,
ਉਦੋਂ ਸਰਕਲ ਇਦਾਂ ਦਾ ਬਣਿਆ ਹੁੰਦਾ ਵੀ ਛੇਤੀ ਛੇਤੀ ਹੁੰਦੀ ਆ ਵੀ ਮਤਲਬ ਟਾਈਮ ਨਾਲ ਹੀ ਕੰਮ ਵਿਕੇ, ਕਿਉਂਕਿ ਤੈਨੂੰ ਪਤਾ ਇਹ ਖੇਡ 20 25 ਮਿੰਟਾਂ ਘੰਟੇ ਦੀ ਹੁੰਦੀ ਹੈ।
ਐਂ ਹੀ ਹੈ, ਬਿਲਕੁਲ ਜੀ। ਬਸ ਬਿਲਕੁਲ ਇਹ ਹਾਂਜੀ ਹਾਂਜੀ।
ਵੈਸੇ ਮਾਲ ਕਈ ਵਾਰੀ ਸਾਡਾ ਅੜ ਵੀ ਜਾਂਦਾ, ਇਹ ਨਹੀਂ ਗੱਲ, ਅਗਲੇ ਦਿਨ ਵੀ ਵਿਕਦੀਆਂ ਨੇ, ਤੀਜੇ ਦਿਨ ਵੀ ਵਿਕਦੀਆਂ ਨੇ, ਪਰ ਉਦੋਂ ਥੋੜ੍ਹਾ ਜਿਹਾ ਜ਼ਿਆਦਾ ਤਾੜ ਹੁੰਦਾ ਵੀ ਛੇਤੀ ਛੇਤੀ ਵੀਡੀਓ ਜਿਹੜੇ ਬੰਦੇ ਨੇ ਵੇਖਣੀ, ਜਿਹੜੇ ਭੈਣ ਭਰਾ ਨੇ ਵੇਟ ਕਰਨ ਡਿਆ ਹੁੰਦਾ ਨਾ, ਤੇ ਉਹ ਫਿਰ ਵੇਖ ਕੇ ਵੀਡੀਓ ਉਸੇ ਵੇਲੇ ਅਗਲਾ ਫੋਨ ਕਰ ਦਿੰਦਾ।
ਹੂੰ, ਇਹ ਟਾਈਮ ਟਾਈਮ ਦੀ ਗੱਲ ਹੀ ਹੁੰਦੀ ਜੀ ਕੁਛ। ਬਿਲਕੁਲ।
ਬਾਕੀ ਸੰਦੀਪ ਸਿੰਘ ਮਾਲ ਅੱਜ ਵਧੀਆ ਵਾ ਤੇ ਬਾਕੀ ਮਹਾਰਾਜ ਕਿਰਪਾ ਕਰੇ ਗਾਹਕ ਲੈ ਜਾਣਗੇ ਤੇ ਹੋਰ ਲੈਵਾਂਗੇ। ਮਾਲ ਮਿਲਿਆ ਹੀ ਥੋੜ੍ਹਾ ਘੱਟ ਆ, ਗਾਵਾਂ ਅੱਜ 4 ਕੀ ਮਿਲੀਆਂ ਤੇ ਚੌਵਾਂ ਗਾਈਆਂ ਤੇ 3 ਵੱਛੀਆਂ, 7 ਹੋ ਗਈਆਂ ਨਾ, ਇੱਕ ਬੱਚਾ ਆ।
ਅੱਛਾ, ਇੱਕ ਵਜੇ ਇਹ ਆ ਵੀ ਹਾਂਜੀ ਸਾਹਿਬ ਅੱਜ ਸਹੀ ਆ।
ਹਨਾ। ਅੱਜ ਹੀ ਸੂਈ ਸੰਦੀਪ ਸਿੰਘ ਗਾਂ ਥੋੜ੍ਹੀ ਜਿਹੀ ਘੱਟ ਸੂਗੀ ਆ, ਮਹਾਰਾਜ ਕਿਰਪਾ ਕਰੇ।
ਹਾਂਜੀ
ਗਾਂ ਬਹੁਤ ਵੱਡੀ ਦੁੱਧ 20-25 ਕਿਲੋ ਵਾਲੀ ਆ ਤੇ ਥੋੜੀ ਜੀ ਗਾਈ ਮਤਲਬ ਉਤਰ ਕੇ ਸੂਪੀ ਗਾਂ ਵੱਲ ਵੇਖ ਕੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਲੈ ਚਲੋ।
ਵੇਖ ਲਾ ਗਾਂ Sandeep Singh ਕਿੱਡਾ ਹਾਂ, ਇਹ ਹੈ ਕਿ ਨਹੀਂ ਹੈ ਡਰਾਈ।
ਨਹੀਂ ਠੀਕ ਆ, ਠੀਕ ਹੈ ਜੀ। ਮੈਂ ਹੈਗੀ ਬਿਲਕੁਲ।
ਬਹਿ ਜਾਓ ਭਾਜੀ, 2 ਮਿੰਟ, 2 ਮਿੰਟ ਬੈਠ ਜਾਓ।
ਅੱਧੇ ਘੰਟੇ ਤੱਕ ਫੋਨ ਲਾਉਣਾ ਜੀ ਤੁਹਾਨੂੰ।
ਵੇਖ ਗਾਂ ਲੈ ਪੁੱਤ, ਉਹ ਨਾ ਗੱਲ ਕਰ ਚੋਣ ਚਾਣ ਦੀ, ਥੋੜੀ ਜੀ ਗਾਂ ਰਹਿ ਗਈ ਅਜੇ, ਮਤਲਬ ਜਿੱਦਾਂ ਕਹਿਣ ਦੀ ਗੱਲ ਨਹੀਂ, ਆਪਾਂ ਲੋਕੀ ਕਹਿ ਦਿੰਦੇ ਨਿੱਗਰ ਲੇਵੇ ਦੀ ਅਜੇ ਗਾਂ ਜਾਪਣ ਡਈ, ਸੋ ਗਾਂ ਬਣੀ ਨਹੀਂ ਉਹੋ ਜਿਹਾ, ਉਦਾਂ ਹੀ ਸੂਫੀ ਆ ਕੇ।
ਹਾਂ, ਚੁਆਈ ਫੁੱਲ ਸਾਹਿਬ ਵਧੀਆ। ਹਾਂਜੀ ਹਾਂਜੀ, ਠੀਕ ਹੈ।
ਬਾਕੀ ਗਾਂ ਕੋ ਬੋਲਾ 15 ਕਿਲੋ 14 ਕਿਲੋ ਤੋਂ ਸਟਾਰਟਿੰਗ ਕਰੂਗੀ। 25 26 ਕਿਲੋ ਗਾਂ ਨੇ ਦੁੱਧ ਦਿੱਤਾ ਪਹਿਲੇ ਸੂਏ, ਦੂਸਰੇ ਸੂਏ ਆ।
ਹਾਂਜੀ, ਨਹੀਂ ਕੱਦ ਪੂਰਾ ਪੂਰਾ ਕਰਦਾ ਜੀ, ਪੂਰਾ ਕਰਦਾ।
ਇੱਧਰ ਵੇਖ ਲਾ ਹਾਈਟ ਹੁਣ। ਹਾਂਜੀ ਹਾਂਜੀ।
ਹਾਂਜੀ,
ਉਹ Sandeep ਸਾਹਿਬ ਮੁੱਲ ਇਹੋ ਜਿਹੀ ਦਾ ਲੋਕ 70 75 ਕਰਦੇ, ਪਰ ਹੁਣ ਤੈਨੂੰ ਪਤਾ ਫੌਜੀ ਸਾਹਿਬ ਆਇਆ ਬੜੇ ਦਿਨਾਂ ਬਾਅਦ, ਤੇ ਮੁੱਲ ਇਹਦਾ 55 50 ਦੀ ਦੇ ਦਈਏ, ਠੀਕ ਆ।
ਨਹੀਂ ਠੀਕ ਹੈ ਫੌਜੀ ਸਾਹਿਬ, ਨਹੀਂ ਠੀਕ ਹੈ ਫਿਰ, ਐ ਠੀਕ।
25 ਕਿਲੋ ਵਾਲੀ ਗਾਂ ਵਾ, ਹੈ ਵੀ ਵੈੜ ਤੇ ਕੱਦ ਵੇਖ ਲਾ। ਸਿਰਫ ਗਾਂ ਜਿਹੜੀ ਗੱਲ ਕਿਸੇ ਨੇ ਕਰਨੀ ਭੈਣ ਭਰਾ ਨੇ, ਅੱਜ ਹੁਣ ਮਾਲ ਸੂਇਆ, ਕੁਆਂਟਲ 1.5 ਕੁਆਂਟਲ ਦਾ ਸੰਦੀਪ ਸਿੰਘ ਮਾਲ ਨਿਕਲ ਜਾਂਦਾ, ਜ਼ੋਰ ਹੋ ਜਾਂਦਾ ਜਦੋਂ ਗਾਵਾਂ ਘੱਟ ਸੂੰਦੀਆਂ।
ਹਾਂਜੀ, ਬੱਚਾ ਆ ਨਿਕਲ ਜਾਂਦਾ।
ਤੇ ਬੱਚਾ ਵੇਖ, ਵੱਛੀ ਹੈ ਵੀ ਸੈਕਸ਼ਨ ਸੀਮਨ ਹੀ, ਮਤਲਬ ਉਹ ਕਹਿੰਦੇ ਵੀ ਚੰਗਾ ਸੀਮਨ ਲਵਾਇਆ।
ਹਾਂ, ਵੱਛੀ ਆਈ ਮਗਰ ਨਾਲੇ। ਹਾਂ,
ਮੈਂ ਵੀ ਇੱਕ ਨਾ ਘਰ ਆਪਣੀ ਵੈੜ ਨੂੰ ਟੀਕਾ ਲਵਾਇਆ ਇੰਗਲੈਂਡ ਦਾ, ਉਹ ਟੀਕਾ ਇਹ ਆ ਵੱਛੀ ਦਾ, ਸੇਮ ਵੱਛੀਆਂ ਦੋਵੇਂ ਆਈਆਂ।
ਨਹੀਂ ਠੀਕ। ਹਾਂਜੀ, ਨਹੀਂ ਠੀਕ ਹੈ ਫੌਜੀ ਸਾਹਿਬ, 50,000 ਦਾ ਹੁਣ ਜਾਇਜ਼ ਹੀ ਹੈ ਜੀ।
ਚਲੋ ਮਤਲਬ ਅਜੇ ਹੈਂ ਛੋੜ ਵੀ ਕਰੂੰਗਾ ਇਹ ਚੋਂ, ਇਹ ਨਹੀਂ ਵੀ ਨਹੀਂ ਕਰਨੀ, ਜਿਹੜਾ ਭੈਣ ਭਰਾ ਐਰਕਾ ਫੋਨ ਕਰੂਗਾ ਉਹਨੂੰ ਛੋੜ ਵੀ ਹੋਊ।
ਅੱਛਾ,
ਪਰ ਗਾਂ ਵੇਖ ਲਾ ਸੰਦੀਪ ਸਿੰਘ, ਏਡੀ ਗਾਂ ਲੈਣ ਜੀ 70 80 ਹਜ਼ਾਰ ਦੀ ਮਿਲਦੀ ਹੈ।
ਛੋੜ ਵੀ ਹੈ। ਨਹੀਂ ਮਿਲਦੀ
ਜੇ ਆਪਾਂ ਦਿਨਾਂ ਬਾਅਦ ਆਏ ਆ ਨਾ ਤੇ ਆਪਾਂ ਮਾਲ ਸਾਰਾ ਹੀ ਮਾਲ ਸੰਦੀਪ ਸਿੰਘ ਅੱਜ ਹੀ ਸੂਈਆਂ ਬਨੇਰੇ ਜੇਰ ਦੀਆਂ ਵੀਡੀਓ ਹੈਗੀਆਂ ਨੇ।
ਇਹ ਵੀ ਅੱਜ ਵਾਹ ਜੀ, ਠੀਕ ਹੈ।
ਹਾਂ,
ਇਹ ਵੀ ਤੋਰੋ ਫੌਜੀ ਸਾਹਿਬ, ਕਿੰਨਾ ਕਰ ਜੂ ਫਿਰ ਦੁੱਧ?
ਦੁੱਧ ਸੰਦੀਪ ਸਿੰਘ ਇਹ ਤੇ ਪ੍ਰਮਾਤਮਾ ਹੀ ਜਾਣਦਾ, ਤੂੰ ਆਪੇ ਹਿਸਾਬ ਲਾ ਲੈ ਵੀ ਨਸਲ ਵਾਲੀ ਆ। ਸੂਣ ਕਰਕੇ ਇਹਨੇ ਵੱਛੀ ਸੰਦੀਪ ਸਿੰਘ ਵੇਖ ਕਿੱਡੀ ਤਗੜੀ, ਇਹ ਲੱਗਦਾ ਜਿੱਦਾਂ ਵੱਛਾ ਹੋਊ ਹੈ, ਤੇ ਹੈ ਵੱਛੀ ਵੇਖ ਕਿੱਡੇ ਟੌਪ ਦੀ।
ਐਂ ਹੀ ਲੱਗਦਾ। ਹਾਂ, ਬਿਲਕੁਲ ਜੀ,
ਮਤਲਬ ਹੁਣ ਲੋਕ ਟੀਕੇ ਸੋਹਣਾ ਚੰਗੇ ਲਾਉਣ ਡਿਆ ਸੰਦੀਪ ਜੀ, ਟੀਕੇ ਚੰਗੇ ਲਾਉਣ ਡਿਆ ਪਿਆ, ਟੀਕਿਆਂ ਕਰਕੇ ਨਾ ਮਾਲ ਥੋੜਾ ਜਿਹਾ ਸੁਥਰਾ ਹੀ ਨਿਕਲਦਾ ਗਾੜੀ।
ਚੰਗੇ ਚੰਗੇ ਲਾ ਲੱਗੇ ਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਚਲੋ ਬੱਚਾ ਬੁੱਚਾ ਕੋ ਪਾਲ ਲੈ, ਜਿੱਦਾਂ ਦੀ ਪੋਜੀਸ਼ਨ ਹੁੰਦੀ ਜਾਂਦੀ ਆ, ਮਾਲ ਤੇ ਲੱਭਣਾ ਨਹੀਂ, ਡੰਗਰ ਗਾਈ ਬੱਚੇ ਸਾਂਭਾਂਗੇ ਤੇ ਫੇਰ ਗੱਲ ਬਣਨੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਹਦਾ
ਹਾਂ ਹਾਂ, ਬਾਕੀ ਸੰਦੀਪ ਸਿੰਘ ਵੈੜ 'ਚ ਕੋਈ ਕਾਜ ਨਹੀਂ ਹੋ, ਚਵਾਈ ਇੱਕ ਨੰਬਰ, ਕੋਈ ਨਿਆਣਾ ਨਹੀਂ ਪਾਉਣਾ।
ਹਾਂਜੀ, ਠੀਕ ਆ।
ਲੈ ਪੁੱਤ, ਇਹ ਛਿੱਗੀ ਆ ਮੂੰਹ ਇਸ ਦੀ ਜੀ।
ਛੇ ਦੰਦ ਹੈ ਜੀ।
ਹਾਂ ਹਾਂ, ਮੂੰਹ ਪੁੱਟ ਪੁੱਟ ਕੇ ਵਿਖਾਉਂਦੇ ਆ, ਉਦਾਂ ਨਹੀਂ ਗੱਲੀ ਬਾਤੀ ਨਹੀਂ। ਇੱਧਰ ਓਏ ਹੇ ਕਮਲੋਦੀਨ, ਇਹ ਇੱਧਰ ਅਜੇ ਕੰਨੀ ਨਹੀਂ ਬਰਾਬਰ ਕੀਤੀ।
ਨਹੀਂ ਠੀਕ ਹੈ, ਛੇ ਦੰਦ, ਛੇ ਦੰਦ, ਛੇ ਦੰਦ ਹਾਂਜੀ।
ਹਾਂ, ਛੇ ਦੰਦ ਆ ਅਜੇ। ਬਾਕੀ ਸੰਦੀਪ ਸਿੰਘ ਮਾਲ ਥੋੜਾ ਜਿਹਾ ਚੰਗਾ ਹੀ ਹੋਵੇ ਤੇ ਚੰਗਾ। ਇਹ ਥੋੜੇ ਲਿੱਸੀਆਂ ਲੱਗਣ ਡਿਆ ਪਈਆਂ, ਤੈਨੂੰ ਪਤਾ ਸੂ ਕੇ ਡੰਗਰ ਭੱਜ ਜਾਂਦਾ।
ਹੂੰ ਹੂੰ ਹਾਂਜੀ ਹਾਂਜੀ
ਇੱਕ ਇਹ ਘੱਟ ਸੂਈਆਂ ਨੇ, ਮਤਲਬ ਆਪਣੇ ਦਿਨਾਂ ਤੇ ਨਹੀਂ ਸੂਈਆਂ, ਉਦਾਂ ਜੇ ਦੋ ਦੋ ਚਾਰ ਚਾਰ ਦਿਨ ਲੈਣੇ ਸੀ ਤੇ ਫਿਰ ਮੇਰੇ ਨਾਲ ਇਹਨਾਂ ਦਾ ਜਰਾਨਾ ਵੀ ਜੇਰ ਜਿਹੜੀ ਤੇਰੇ ਕੋਲ ਛੱਡਣੀ, ਜੇਰ ਦਾ ਠੇਕਾ ਇਹਨਾਂ ਨਾਲ ਆਪਾਂ ਠੇਕਾ ਕੀਤਾ ਵੀ ਜੇਰ ਮੇਰੇ ਕੋਲ ਸੁੱਟੋ, ਦੁੱਧ ਕਿਸੇ ਦੇ ਘਰ ਜਾ ਕੇ ਦਿਓ।
ਹਾਂਜੀ, ਬਿਲਕੁਲ। ਸਟਾਰਟ ਸਹੀ ਸਹੀ ਗੱਲ ਹੈ।
ਦੀਪ ਸਿੰਘ ਇਹਦਾ ਮੁੱਲ 50 ਕਰ ਦਈਏ, 45 ਦੇ ਦਈਏ, ਯੈਸ ਨੋ।
ਠੀਕ ਹੈ, ਯੈਸ ਨੋ ਜਾਨ।
ਇਹ ਵੇਖ ਲਾ ਵੀ ਹੁਣ ਆਹ ਚੀਜ਼ਾਂ ਜਿਹੜੀਆਂ, ਉਹ ਇਹ ਚੀਜ਼ 45,000 ਦੀ ਕਿਸੇ ਨੇ ਦੇਣੀ ਹੈਂ?
ਹੂੰ, ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਛਿੱਗੀ ਵੱਛੀ ਤੇ ਵੱਛੀ ਮਗਰ ਵੇਖ ਹੈ ਕਿ ਨਹੀਂ?
ਛੇ ਦੰਦ ਹੈ ਨਾ। ਹਾਂ, ਮੱਛੀ ਬਿਲਕੁਲ।
ਜਿਹਨੇ ਵੱਛੀ ਪਾਲ ਲਈ ਉਹ ਗਾਂ ਦੇ ਮੁੱਲ ਦੀ ਵੱਛੀ ਆ।
ਬਸ ਠੀਕ ਹੈ ਜੀ, ਚਲੋ ਆਹ ਜੀ।
ਇਹ ਵੀ ਇਹ ਸੰਦੀਪ ਸਿੰਘ ਸਭ ਤੋਂ ਪਹਿਲਾਂ ਸੂਈ ਸੀ। ਇਹਨੇ ਬੱਚਾ ਵੇਖੀ ਇਹਦਾ, ਤੋਬਾ ਖੁਦਾ ਦੀ, ਇਹਨੇ ਇਹਦੇ ਖੁਰਾਕ ਬੱਚੇ ਨੇ ਖਾਧੀ ਆ।
ਅੱਛਾ,
ਤੇ ਗਾਈ ਦਾ ਤੇ ਕੋਈ ਅੰਤ ਬੰਨਾ ਨਹੀਂ, ਪਰ ਬਹੁਤ ਜ਼ੋਰ ਲਵਾਇਆ ਗਾਂ ਦਾ।
ਹਾਂ ਹਾਂ,
ਚੱਲ ਪੁੱਤ ਚੱਲ, ਹੈਂ, ਚੱਲ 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 ਪੁੱਤ।
ਠੀਕ ਹੈ ਫੋਜੀ ਸਾਹਿਬ ਵੀ।
ਉਹ ਹੱਥ ਫੇਰਨਾ, ਸੀਲ ਹੋ ਗਈ ਨਾ, ਉੱਥੇ ਵੀ ਦੇਖ ਲੋਗੀ।
ਤੋਰੇ ਤੋਰੇ ਤੋਰੇ।
ਇੱਕ ਡਰਦੀਆਂ ਨੇ ਅੱਜ ਬੱਚਿਆਂ ਤੋਂ ਵੀ ਪਰੇ ਜਾਂਦੀਆਂ ਆ। ਮਗਰ ਤੇ ਲੋਲਾਂ ਜੀਆਂ ਸੰਦੀਪ ਸਿੰਘ ਥੱਲੇ, ਇਹਦੇ ਮਗਰ ਬੱਚਾ ਸਿਰਫ ਇੱਕੋ ਇੱਕੋ ਦੇ ਮਗਰ ਹੀ ਬੱਚਾ ਆ।
ਇਹਦੇ ਮਗਰ ਬੱਚਾ ਫੋਜੀ ਸਾਹਿਬ? ਅੱਛਾ, ਇਹਦੇ ਮਗਰ ਬੱਚਾ ਆ ਗਿਆ।
ਵੇਖੋ, ਉਹ ਥੋੜੇ ਜਿਹੇ ਲੈ ਪੱਠੇ ਹੋਰ ਲਿਆਓ।
ਚੱਲ ਚੱਲ।
ਚਲ,
ਦੋ ਮਿੰਟ ਵੀ ਲਾ।
ਇਹ ਜਵਾਨ ਹੈ ਸੰਦੀਪ ਸਾਹਿਬ ਦਾ, ਦੂਜਾ ਸੂਆ ਆ।
ਠੀਕ ਹੈ।
ਪਰ ਵੈੜ ਦੁੱਧ ਕੱਢਦੇ 20 ਕਿਲੋ, 22 ਕਿਲੋ, 15 ਕਿਲੋ, ਆਪਣੀ ਸਮਝ ਨਾਲ ਲਿਓ, ਹਨਾ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਸੀਂ ਤੇ ਹੁਣ ਸੂਪੀਆਂ ਨੇ ਕਰਮਾਂ ਵਾਲੀਆਂ ਤੇ 2-2 4-4 ਕਿਲੋ ਚੋਈਆਂ ਨੇ। ਜਿਹੜੀ ਝੂਠ ਵਾਲੀ ਗੱਲ ਆ ਵੀ 10 ਕਿਲੋ ਭਰਾਤੀ, 15 ਕਿਲੋ ਭਰਾ ਛੱਡੀ ਜੀ, ਬੋਲਾ ਹੀ ਕਹਿ ਦੇਣਗੇ 10 ਕਿਲੋ 15 ਕਿਲੋ ਵੇਖ ਹੈ ਕਿ ਨਹੀਂ?
ਹਾਂਜੀ, ਬਿਲਕੁਲ ਜੀ।
ਮਸ਼ਕ ਵਰਗਾ ਲੇਵਾ ਕਿ ਨਹੀਂ? ਵੇਖ ਸੰਦੀਪ ਸਿੰਘ, ਕੱਟ ਵਾਲਾ ਲੇਵਾ, ਇਹਨੂੰ ਕਹਿੰਦੇ ਕੱਟ ਵਾਲਾ ਹੈ।
ਚਲੋ ਹਾਂ ਕੱਟ ਲਾ।
ਸੰਦੀਪ ਸਿੰਘ, ਇਹਦਾ ਮੁੱਲ 50, 48 ਦੇ ਦਈਏ?
ਮੈਂ ਠੀਕ ਹੈ ਫੋਜੀ ਸਾਹਿਬ, ਕਹਿਣ ਦੀ ਲੋੜ ਹੀ ਨਹੀਂ ਅੱਜ।
ਨਹੀਂ, 47 ਦੀ ਸੰਦੀਪ ਸਿੰਘ। ਠੀਕ ਹੈ, ਖੁਸ਼ ਆ?
ਨਾ ਪੂਰੇ ਖੁਸ਼ ਗਏ।
ਵੇਖ ਲੈ ਵੱਛੀ ਕਿੱਦਾਂ ਦੀ ਹੈ। ਵੱਛੀ 20 ਕਿਲੋ ਵੀ ਦੇ ਸਕਦੀ, ਪਰ ਅਸੀਂ ਕਿਤੇ 15 ਕਿਲੋ 16 ਹੀ ਦੇ ਦੇ, ਬੜੀ ਫਤਿਹ ਆ।
ਚਲੋ ਜਾਣ ਦੋ ਪੁੱਤ, ਜਾਣ ਦੋ।
ਆਹ ਬੱਚਾ ਸੰਦੀਪ ਸਿੰਘ ਦਾ ਕਿੱਡਾ ਤਗੜਾ ਹੀ, ਮਤਲਬ ਇਹਨੇ ਜ਼ੋਰ ਕਰਾਤਾ ਮੇਰਾ ਰਾਤੀ ਤੇ ਇਹ ਹਿਲਦਾ ਨਹੀਂ, ਸਭ ਤੋਂ ਢੀਠ ਇਹ ਹੀ।
ਹਾਂ
ਦੁੱਧ ਵੀ ਇਹਨੂੰ ਬੜੇ ਜ਼ੋਰ ਨਾਲ ਚੰਗਾਇਆ।
ਤੇ ਫੌਜੀ ਸਾਹਿਬ, ਇਹ ਵੀ ਦੋ ਦੰਦ।
ਚੱਲ, ਇਹ ਦੋਂਦੀ ਸੰਦੀਪ ਆ, ਪਿਓਰ ਦੋ ਦੰਦ ਦੀ, ਵਿਖਾਉਂਦੇ ਮੂੰਹ ਦਾ।
ਲਓ ਜੀ, ਦੋ ਦੰਦ ਤੇ ਲੇਵਾ ਵੇਖੋ ਹੁਣ ਕੀ ਚੀਜ਼ ਲੱਗੀ ਆ।
ਇਹ ਇਹ ਵੱਛੀ ਦੇ ਸੰਦੀਪ ਸਿੰਘ ਦਾ ਦਿਨ 10 ਰਹਿੰਦੇ ਸੀ, ਕੱਲ ਚੀੜ ਆਇਆ ਸੀ।
ਅੱਛਾ,
ਪਰ ਇਹ ਵੀ ਹੁਣ ਜਦੋਂ ਆਂਦੀ ਵੀ ਉਹ ਸੂਪੀਆਂ ਤੇ ਮੈਂ ਪਿੱਛੇ ਕੋ ਰਹਿ ਜਾ।
ਠੀਕ ਆ।
ਉਹ ਜਿਹੜੀਆਂ ਦੂਜੀਆਂ ਸੂਈਆਂ ਨਾ ਆਂਦੀਆਂ, ਉਹ ਨੰਬਰ ਲੈ ਗਈ, ਮੈਂ ਕੋ ਪਿੱਛੇ ਰਹਿ ਜਾ।
ਹਾਂਜੀ। ਹੂੰ ਹੂੰ
ਪਿਓਰ ਦੋਂਦੀ ਸੰਦੀਪ, ਸਾਹਮਣੇ ਵਾਲੀ ਉਹ ਚਮਕਾੜੀ ਬੰਦਿਆਂ ਧਿਆਨ ਪੁੱਤ, ਥੋੜੀ ਜਿਹੀ ਨਾ ਡਰ ਜਾਂਦੀਆਂ।
ਕੋਈ ਗੱਲ
ਨਹੀਂ, ਸੀਲ ਬੜੀ ਹੁੰਦੀ ਆਹ।
ਨਹੀਂ, ਦੋ ਦੰਦ।
ਅਜੇ ਦੂਜੀ ਤੋੜੀ ਨਹੀਂ, ਦੋ ਹੀ ਆ ਅਜੇ, ਮਤਲਬ ਬਾਕੀ ਖੜੇ ਸਾਰੇ।
ਨਹੀਂ ਨਹੀਂ, ਦੋ ਹੀ ਹੈ ਜੀ, ਦੋ ਹੀ।
ਬਾਕੀ ਸੀਲ ਦੀ ਆ ਵੇਖੀ। ਖਲੋਣ ਦੇ ਪੁੱਤ, ਖਲੋਣ ਦੇ, ਹੌਲੀ ਹੌਲੀ। ਨੱਕ 'ਚ ਫੜ ਲਾ, ਨੱਕ ਤੋਂ ਫੜ ਲਾ, ਨੱਕ ਤੋਂ ਕੱਢ। ਨੱਥ ਕੱਢੀ ਆ ਨਾ, ਫਿਰ ਡੰਗਰ ਕਾਹਲਾ ਪੈਂਦਾ। ਖਲੋ ਜਾ, ਖਲੋ ਖਲੋ ਖਲੋ, ਨਾ ਕਰ, ਨਾ ਕਰ, ਨਾ ਕੋਈ ਨਾ ਕਰੋ, ਉੱਥੇ ਲੈ।
ਜੇ ਨੱਥ ਨਾ ਕੱਢੀ ਤੇ ਕਾਬੂ ਹੋ ਜਾਣਾ।
ਨਹੀਂ, ਨੱਥ ਉਹ ਫਿਰ ਆਪ ਹੀ ਕੱਢਦੀ ਹੈ।
ਹਾਂ, ਹਾਂਜੀ।
ਠੰਡੀ ਬੜੀ ਸੀ, ਸੁਭਾਅ ਦੀ ਸ਼ਾਂਤ ਆ, ਜਾਣ ਦੇ ਪੁੱਤ, ਜਾਣ। ਇਹਦੇ ਮਗਰ ਵੱਛੀ ਸੰਦੀਪ ਜੀ,
ਸਰ, ਦੁੱਧ ਦਾ ਫਿਰ ਵੀ ਪੂਰਾ ਪੂਰਾ ਕਰੂ ਦੁੱਧ ਜੋ ਮਰਜ਼ੀ ਆ।
ਦੁੱਧ ਵੱਛੀ ਸੀ ਨਾ 15 ਕਿਲੋ ਕੱਢ ਸਕਦੀ ਆਰਾਮ ਨਾਲ, 15 ਕਿਲੋ।
ਹਾਂਜੀ। ਹੂੰ
ਆਹ ਵੱਛੀ ਬਹੁਤ ਪਿਆਰੀ ਦਿੱਤੀ ਇਹਨੇ, ਵੱਛੀ ਦੇਤੀ ਜਰਸੀ, ਆਪ ਸ਼ਾਹੀ ਵਾਲਿਆ ਨਾ, ਇਹ ਉੱਤੇ ਕੋਈ ਬੰਨ ਬੁੰਨ ਨਹੀਂ, ਜਰਸੀ ਪਿਓਰ।
ਹਾਂਜੀ ਹਾਂਜੀ,
ਆ ਵੇਖੋ ਇੱਧਰ, ਉਹ ਨਹੀਂ ਸੰਦੀਪ ਸਿੰਘ, ਆਪਾਂ ਭਾਵੇਂ ਸਾਹੀਵਾਲ ਲਈਆਂ ਹੋਵੇ, ਠੀਕ ਹੈ, ਹੈ ਕਿ ਨਹੀਂ ਸੀਲ?
ਬਿਲਕੁਲ ਜੀ।
ਇਹ ਆਖਦੇ ਸਾਹੀਵਾਲ ਸੀਲ ਨਹੀਂ ਹੁੰਦੀਆਂ ਹੈ।
ਹਾਂ, ਆ ਵੇਖ ਲਓ।
ਇਹ ਲੈ, ਅਜੇ ਪਲੂਣ ਵੱਛੀ, ਅਜੇ ਸੰਦੀਪ ਸਾਹਿਬ ਵੱਛੀ ਨੇ ਸੂਣਾ ਨਹੀਂ, ਹਫਤਾ 10 ਨੇ, ਥੋੜੀ ਜਿਹੀ ਭਲ ਭੁਲ ਪੈ ਗਈ ਆ।
ਹਾਂ,
ਬਾਕੀ ਵੱਛੀ ਸੂਪੀ ਉਹਨਾਂ ਗਾਈਆਂ ਵੱਲ ਵੇਖ ਕੇ, ਪਰ ਜੇਰ ਜੂਰ ਐ ਗਾਵਾਂ ਵਧੀਆ ਸੁੱਟੀ ਇਹਨੇ।
ਹਾਂਜੀ।
ਸੰਦੀਪ ਸਾਹਿਬ, ਮੁੱਲ ਇਹਦਾ ਹੈਗਾ 45,000।
ਹੂੰ
ਤੂੰ ਦੱਸ ਹੁਣ ਕਿੰਨੇ ਦੀ ਵੇਚਣੀ?
ਬਿਲਕੁਲ ਓਕੇ ਤੇ ਬੋਲ, ਓਕੇ ਰਿਪੋਰਟ ਹੀ ਆ।
ਤੂੰ ਦੱਸ ਦੇ।
ਚਲੋ ਦੋ ਹੀ ਛੱਡ ਦੋ।
ਨਹੀਂ ਯਾਰ, ਸਾਰੇ ਹੀ ਛੱਡ ਦਨੇ, 40 ਦੀ ਵੱਛੀ ਦੇਣੀ ਹੈ। ਹੈਂ, 40,000 ਦੀ ਦੋਂਦੀ ਵੱਛੀ, ਇਹੋ ਜਿਹੇ ਲੇਵੇ ਵਾਲੀ ਮਗਰ ਵੱਛੀ ਕੋ ਦਵੇ ਹੈ।
ਵੇਖ ਲਓ ਹੁਣ ਭਾਈ ਸਾਹਿਬ। ਨਹੀਂ, ਠੀਕ ਹੈ ਭਾਈ ਸਾਹਿਬ, ਬਿਲਕੁਲ ਜੀ।
ਹੁਣ ਨਾ ਕੋਈ ਭੈਣ ਭਰਾ ਕਵੇ ਵੀ ਘੱਟ ਵੱਧ ਕਰਨਾ, ਕਿਉਂਕਿ ਹੈ ਮਤਲਬ ਜਿਹੜਾ ਰੇਟ ਆਪਾਂ ਕਰਤਾ ਨਾ ਸੰਦੀਪ ਸਿੰਘ, ਕੋਈ ਕਸਰ ਨਹੀਂ ਛੱਡੀ।
ਨਹੀਂ, ਹੁਣ ਇਹ ਤੋਂ ਬਾਅਦ ਉੱਪਰ ਘੱਟ ਕੀ ਹੋਣਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਗਾਵਾਂ ਇੰਨੀਆਂ ਕਿ ਮਿਲੀਆਂ, ਐਵੇਂ ਗੱਪਾਂ ਮਾਰਨ ਮਾਰਦੇ।
ਲੋ ਜੀ, ਚਾਰ ਵੈੜਾਂ ਤੇ ਫੌਜੀ ਸਾਹਿਬ ਬੜੇ ਦਿਨ ਬਾਅਦ ਆਏ ਤੇ ਬਾਕੀ ਗੱਲ ਸਹੀ ਹੈ, ਉਹੀ ਕੰਮ ਕਰਦਾ ਫਿਰ ਫਟਾਫਟ ਵਾਲਾ ਕੰਮ।
ਹਾਂ, ਨਹੀਂ ਨਹੀਂ, ਆਪਣਾ ਰੇਟ ਸੰਦੀਪ ਇਹੋ ਰਹਿਣਾ।
ਹਾਂ ਜੀ।
ਇੱਧਰ ਹੁਣ ਜਿਹੜੀ ਗੱਲ ਆ ਵਾ ਨਾ, ਇਹੋ ਗਾਂ ਜੇ ਹੁਣ ਚਲੋ ਆਪਾਂ ਵੀਡੀਓ 'ਚ ਪਾਉਣ ਕਰਕੇ ਮਾਲ ਥੋੜਾ ਸੀ, ਇਹਨੂੰ 4 ਦਿਨ ਸਾਂਭ ਕੇ ਪਾਉਂਦੇ ਨਾ, ਭਾਵੇਂ ਗਾਂ 70,000 ਦੀ ਵੀਡੀਓ 'ਚ ਪਾ ਦੇ, ਕਿਉਂਕਿ ਜਿੱਡੀ ਗਾਂ ਦੀ ਲੋਸ਼ ਆ, ਇਹ ਕਿੱਡਾ ਸਰੀਰ ਆ, ਇਹਨੇ ਦੁੱਧ ਦੇਣਾ, ਦੇਣਾ ਕਿਉਂ ਨਹੀਂ?
ਹਾਂਜੀ। ਹਾਂ, ਬਿਲਕੁਲ ਜੀ। ਹਾਂ
ਸਿਰਫ ਇਹ ਸੂਬੀ ਹੁਣ ਵੇਖੋ ਵੇਖੀ, ਤੈਨੂੰ ਪਤਾ ਜਿਹੜੇ ਬੰਦੇ ਨੂੰ ਪਤਾ ਨਾ ਕਾਰੀਗਰ ਬੰਦੇ ਨੂੰ ਵੀ ਗਾਵਾਂ ਵੇਖ ਕੇ ਇੱਕ ਦੂਜੇ ਵੱਲ ਸੂ ਪੈਂਦੀਆਂ।
ਜੀ ਨਾ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਬਾਕੀ ਸੰਦੀਪ ਜੀ ਗੱਲਾਂ ਬਾਤਾਂ ਚਲੋ ਇੰਨੀਆਂ ਕੀ ਆ, ਸੰਗਤ ਨੂੰ ਵੀ ਇਹੋ ਬੇਨਤੀ ਆ ਵੀ ਜੇ ਆਪਾਂ ਪੈਸੇ ਖਰਚਣੇ ਆ ਨਾ ਤੇ ਆ ਜਾਓ, ਵੇਖ ਕੇ ਚੋ ਕੇ ਆਪਣੀ ਤਸੱਲੀ ਕਰਕੇ ਲੈ ਜਾਓ।
ਬਿਲਕੁਲ ਜੀ।
ਅਸੀਂ ਪੈਸੇ ਖਰਚਾਏ ਆ, ਤੁਸੀਂ ਖਰਚਣੇ ਆ।
ਹਾਂਜੀ ਹਾਂਜੀ,
ਜੇ ਤੁਸੀਂ ਇੰਨੇ ਰੁਪਈਏ ਲਾਉਣੇ ਆ ਤੇ 5-400 ਦਾ ਤੇਲ ਵੀ ਲਾ ਲਓ। ਇਹ 'ਚ ਗੁੱਸਾ ਨਾ ਕਰਿਓ ਵੀ ਕਹਿਣ ਡਿਆ ਫੋਜੀ ਸਾਹਿਬ, ਮੇਰੀ ਆਦਤ ਇਹ ਆ ਵੀ ਆ ਜਾ ਯਾਰ, ਜਿਹੜਾ ਸਗੋਂ ਵੇਖ ਕੇ ਲੈ ਜਾਂਦਾ ਸੰਦੀਪ ਜੀ ਉਹ ਲਾਮਾ ਨਹੀਂ ਦਿੰਦਾ।
ਬਿਲਕੁਲ ਜੀ। ਨਾ ਨਾ, ਚਾਹੀਦਾ ਜੀ, ਬਿਲਕੁਲ। ਉਹ ਲਾਂਬਾ, ਉਹਦਾ ਲਾਂਬਾ ਕਰਾਇਆ ਬਿਲਕੁਲ
ਜਿਹੜਾ ਇੱਥੇ ਆ ਗਿਆ ਵੇਖ ਕੇ ਤਸੱਲੀ ਕਰਕੇ ਉਹ ਕਦੀ ਲਾਮਾ ਨਹੀਂ ਦਊ। ਤੇ ਜਿਹਨੂੰ ਉਦਾਂ ਘੱਲਦੀਆਂ ਭਾਵੇਂ ਸੋਨੇ ਵਰਗੀ, ਉਹ ਫੋਨ ਕਰਕੇ ਪੁੱਛੀ ਜਾਣਗੇ ਭਾਜੀ ਇਹਨੂੰ ਆਇਆ ਹੋ ਗਿਆ, ਵੱਛੀ ਨੂੰ ਆਉਂ ਹੋ ਗਿਆ।
ਨਾ।
ਕਈ ਵਾਰੀ ਇਹ ਕਹਿ ਦੇਣਗੇ ਇਹਨੂੰ ਚਿੱਚੜ ਪੈ ਗਏ ਆ।
ਹੂੰ, ਚਿੱਚੜ ਪੈ, ਸਹੀ ਗੱਲ ਹੈ ਜੀ।
ਹੁਣ ਚਿੱਚੜ ਤੇ ਨਹੀਂ ਲਾਉਣੇ, ਮਤਲਬ ਗੱਲ ਹੋ ਜਾਂਦੀ ਜੇ ਵੇਖ ਕੇ ਖੜੀ ਫੇਰ ਕੋਈ ਲਾਮਾ ਨਹੀਂ।
ਹਾਂ,
ਤੇ ਕੋਸ਼ਿਸ਼ ਕਰਿਆ ਕਰੋ ਮਾਲ ਵੇਖ ਜਾਚ ਕੇ ਆਪਣੀ ਤਸੱਲੀ ਕਰਕੇ ਲਓ। ਅਸੀਂ ਤਾਂ ਚਲੋ ਸੁੱਖ ਨਾਲ ਵੇਖ ਕੇ ਲਿਆਂਦੀਆਂ, ਤੁਹਾਂ ਵੀ ਆਪਣੀ ਤਸੱਲੀ ਕਰੋ, ਭੂਰ ਹੋਵੇ, ਛੱਟਾ ਹੋਵੇ, ਡੋਕਲ ਹੋਵੇ, ਜੋ ਵੀ ਹੈ ਸਾਡੇ ਘਰ ਰਹਿਣ ਦਿਓ, ਆਪਣੀ ਸਾਈ ਲੈ ਜਿਓ, ਹਨਾ।
ਬਿਲਕੁਲ ਬਿਲਕੁਲ।
ਬਾਕੀ ਸੰਦੀਪ ਜੀ ਹੁਣ ਤੂੰ ਦੱਸ ਦੇ ਕੋਈ ਗੱਲਬਾਤ ਹੈਗੀ ਤੇ ਭਰਾ।
ਬਸ ਠੀਕ ਹੈ ਫਿਰ ਸਾਹਿਬ, ਮੈਂ ਤਾਂ ਗੱਲਾਂ ਕਰਦਾ ਹੀ ਆਇਆ, ਤੜਕੇ 6 ਵਜੇ ਨਿਕਲਿਆ, ਮੈਂ ਤਾਂ ਗੱਲਾਂ।
ਹੈਂ ਤੇ ਗੱਲਾਂ ਕਰ ਕਰ ਥੱਕ ਗਿਆ, ਸਾਡੇ ਕੋਲ ਹੋਈਆਂ ਸ਼ਾਮਾਂ। ਚਲੋ ਅੱਜ ਫੇਰ ਵੀ ਟਾਈਮ ਨਾਲ ਆ ਗਿਆ, ਤੇਰਾ ਇੰਨਾ ਹੀ ਧੰਨਵਾਦ ਸੰਦੀਪ ਸਿੰਘ।
ਹਾਂਜੀ, ਇੱਕ ਤੁਹਾਨੂੰ ਮੈਂ ਲੱਗੀ ਫੁਰਸਤ, ਤੁਹਾਨੂੰ ਤਾਂ ਅਗਲੇ ਟਾਈਮ ਤੇ ਨਿਕਲਣਾ ਹੁੰਦਾ ਮੈਂ।
ਬਾਕੀ ਸੰਦੀਪ ਸਿੰਘ, ਹਾਂ ਬਾਕੀ ਸੰਦੀਪ ਸਿੰਘ ਲੋਕ ਨਾ ਭੈਣ ਭਰਾ ਮੇਰੀ ਆਦਤ 'ਚ ਕਈ ਕਹਿੰਦੇ ਨੇ ਤੂੰ ਗੁੱਸਾ, ਜਿਹੜਾ ਚੰਗਾ ਡੰਗਰ ਹੁੰਦਾ ਉਹ ਕੋਈ ਘਰੋਂ ਔਖਾ ਹੀ ਵੇਚਦਾ।
ਹਾਂਜੀ, ਔਖਾ ਔਖਾ ਵੀ।
ਸਾਡੇ ਕੋਲ ਨਾ ਇੱਕ ਉਹ ਮਹੀਂ ਪਿਛਲੀ ਵੀਡੀਓ 'ਚ ਆਪਾਂ ਪਾਈ ਤੇ ਉਹ ਮਹੀਂ ਦਾ ਬੱਚਾ ਮਰ ਗਿਆ, ਸਾਈ ਪਾਈ ਸੀ ਬੰਦਿਆਂ, ਮਹੀਂ ਬੜੀ ਚੰਗੀ, ਦੁੱਧ 12 ਕਿਲੋ ਮੈਂ ਤੈਨੂੰ ਵੀਡੀਓ 'ਚ ਕਿਹਾ ਸੀ।
ਹੂੰ, ਹਾਂਜੀ।
ਬੱਚਾ ਮਰ ਗਿਆ, ਉਹਨਾਂ ਨੂੰ ਵੀਡੀਓ ਪਾਤੀ, ਉਹਨਾਂ ਸਾਈ ਪਾਈ, ਉਹਨਾਂ ਸਵੇਰੇ ਆਉਣਾ ਸੀ। ਮੈਂ ਭਾਜੀ ਕਿ ਮਹੀਂ ਦਾ ਮਰ ਗਿਆ ਬੱਚਾ, ਬੱਚਾ ਪਤਾ ਕਿੱਦਾਂ ਮਰਿਆ? ਬੱਚਾ ਲਿਬੜ ਗਿਆ, ਵਾਹ ਜੀ ਲੱਗੀ ਤੇ ਅਸੀਂ ਨਵਾ ਕੇ ਉੱਥੇ ਕਰਤਾ ਤੇ ਜਦੋਂ ਉਹਨੂੰ ਦਹੀਂ ਮਿੰਟ ਤੇ ਬੱਚਾ ਮਰ ਗਿਆ, 10 ਮਿੰਟਾਂ 'ਚ ਹੀ ਮਰ ਗਿਆ।
ਹੂੰ, ਹਾਂ, ਹਾਂਜੀ
ਚਲੋ ਉਹਦੀ ਮੌਤ ਆ ਗਈ, ਸੈਮ ਟਾਈਮ ਆ ਗਿਆ। ਉਹਨਾਂ ਨੂੰ ਆਖਿਆ ਭਾਜੀ ਮਹੀਂ ਮਿੱਠੀ ਬੜੀ ਆ, ਦੁੱਧ 12 ਕਿਲੋ ਤੁਹਾਡਾ ਸਾਡਾ ਸੌਦਾ ਹੋਇਆ ਵਾ, ਜੇ ਮਹੀਂ ਖਾਣੀ ਲੈ ਜਾਓ, ਘਾਟਾ ਵਾਧਾ ਨਹੀਂ ਹੋਣਾ।
ਹਾਂਜੀ ਹਾਂਜੀ ਹਾਂਜੀ।
ਚਲੋ ਸ਼ਾਮਾਂ ਨੂੰ ਮਹੀਂ ਚੋਈ ਤੇ ਥਾਪੀ ਤੇ ਮਹੀਂ ਮਿਲ ਪਈ।
ਹੂੰ,
ਉਹਨੇ ਨਹੀਂ ਕੋਈ ਭਾੜਾ ਮੰਗਿਆ, ਉਹਨੇ ਨਹੀਂ ਕੁਝ ਕਿਹਾ। ਸਵੇਰ ਨੂੰ ਥਾਪੀ ਨੂੰ ਹੁਣ ਮਹੀਂ ਕੋਈ 14 ਕਿਲੋ ਦੁੱਧ ਅਸੀਂ ਨਹੀਂ ਵੇਚਦੇ, 12 ਕਿਲੋ ਤੋਂ 14 ਕਿਲੋ ਦੁੱਧ ਅਜੇ ਪੱਠੇ ਆ ਨਹੀਂ ਤੇ ਮਹੀਂ ਨਹੀਂ ਵੇਚਦੇ, ਕਿਉਂਕਿ ਮਹੀਂ ਚੰਗੀ ਸੀ।
ਹੁਣ ਕਿਵੇਂ? ਹਾਂ, ਚੰਗੀ ਸਹੀ।
ਅਜੇ ਮੈਨੂੰ ਕੋਈ ਲਵੇਰੇ ਦੀ ਏਡੀ ਖਾਸ ਲੋੜ ਜਾਂ ਨਹੀਂ ਲੋੜ, ਸਰਦਾ ਵਾ, ਪਰ ਉਹ ਝੋਟੀ ਚੰਗੀ ਕਰਕੇ ਆਪਾਂ ਵੀ ਰੱਖ ਲਈ ਵੀ ਨਹੀਂ ਯਾਰ ਦੁੱਧ 14 ਕਿਲੋ ਬੜੀ ਦੂਰ ਹੁੰਦਾ, 75-80 ਹਜ਼ਾਰ ਮੁੱਲ ਪਾਇਆ ਸੀ, ਉਹਦਾ ਕੀ ਹੋਣਾ।
ਹਾਂਜੀ ਹਾਂਜੀ ਹਾਂਜੀ। ਨਾ, ਬਿਲਕੁਲ, ਨਹੀਂ ਨਹੀਂ, ਬਿਲਕੁਲ ਜੀ,
ਤੇ ਚੰਕਰ ਇਹੋ ਹੁੰਦਾ ਜਿਹੜਾ ਚੰਗਾ ਡੰਗਰ ਹੁੰਦਾ ਕੋਈ ਘੱਟ ਵੇਚਦਾ ਘਰੋਂ, ਜਿਹੜਾ ਅਸੀਂ ਵੇਖ ਵੂਖ ਕੇ ਲੈਂਦੇ ਬੜੀ ਨਿਰਖ ਪਰਖ ਨਾਲ ਲੈਣਾ ਪੈਂਦਾ, ਕਿਉਂਕਿ ਮਾੜਾ ਹੀ ਹਰ ਇੱਕ ਨੇ ਘਰੋਂ ਗਲੋਂ ਲਾਉਣਾ, ਕਿਸੇ ਨੇ ਝੂਲ ਦੀ ਗਲੋਂ ਲਾਉਣੀ, ਕਿਸੇ ਨੇ ਲੱਤ ਮਾਰ ਦੀ ਗਲੋਂ ਲਾਉਣੀ ਆ।
ਬਿਲਕੁਲ ਜੀ।
ਪਹਿਲਾਂ ਆਪਾਂ ਇਹੋ ਵੇਚਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਜਿਹੜਾ ਭੈਣ ਭਰਾ ਵੀਡੀਓ ਵੇਖਦਾ ਉਹਨੂੰ ਵੀ ਪਤਾ ਵੀ ਮਤਲਬ ਜਿਹਨੇ ਘਰੋਂ ਵੇਚਣਾ 10-12 ਡੰਗਰ ਆ ਤੇ ਉਹਨੇ 10 ਚੋਂ 10ਵੀਂ ਉਹ ਵੇਚਣੀ ਜਿਹੜੀ ਸਾਰਿਆਂ ਤੋਂ ਮਾੜੀ, ਅਗਲੇ ਦੀ ਕਿਸਮਤ ਲੜਨੀ ਆ।
ਹਾਂਜੀ ਹਾਂਜੀ। ਹਾਂ,
ਇਹ ਚ ਕਿਤੇ ਵਪਾਰੀ ਵੀ ਗੁੱਸਾ ਨਾ ਕਰ ਜਿਓ, ਘਰਾਂ ਵਾਲੇ ਵੀ ਨਾ ਕਰ ਜਿਓ, ਹੈ ਅਸਲੀਅਤ ਇਹ ਹੀ ਆ, ਸੱਚ ਇਹ ਆ।
ਅਸਲੀ ਤਾਂ ਐਂ ਹੀ ਹੈ ਜੀ।
ਬਾਕੀ ਜਿਹੜੀ ਚਲੋ ਆਪਾਂ ਲਿਆਉਂਦੇ ਉਦੋਂ ਅਸੀਂ ਵੇਖ ਵਾ ਕੇ ਆਪਣੀ ਤਸੱਲੀ ਕਰ ਲਈਦੀ ਯਾਰ ਕੋਈ ਨੁਕਸ ਨਾ ਹੋਵੇ, ਨੁਕਸ ਡਰਦੇ ਡਰਦੇ ਲਈਦੀ ਵੀ ਪਤਾ ਨਹੀਂ ਅਗਲਾ ਕਿਉਂ ਵੇਚਣ ਡਿਆ।
ਹਾਂਜੀ ਹਾਂਜੀ,
ਬਾਕੀ ਕਿਸੇ ਨੂੰ ਲੋੜ ਵੀ ਹੁੰਦੀ, ਕੋਈ ਲੋੜ ਵਾਸਤੇ ਵੇਚਦਾ।
ਬਿਲਕੁਲ। ਹਾਂ ਵੇਦ,
ਹਾਂ ਸਾਰੇ ਤਾਂ ਨਹੀਂ ਚਲੋ ਇੱਕ ਗੱਲ, ਪਰ ਕੋਈ ਨਾ ਕੋਈ ਕਮੀ ਕਿਸੇ ਵੇਲੇ ਨਿਕਲ ਆਵੇ ਤੇ ਉਹਦਾ ਭਰਾਵਾ ਮਾੜਾ ਮੋਟਾ ਝੱਲ ਲਿਆ ਕਰੋ, ਸਾਨੂੰ ਵੀ ਪੈ ਜਾਂਦੀ ਆ। ਹੁਣ ਸੰਦੀਪ ਸਾਹਿਬ ਦੀਵਾਲੀ ਵਾਲੇ ਦਿਨ ਲੋਕੀ ਖੁਸ਼ੀਆਂ ਮਨਾਉਣ ਡੇ, ਆਪਣੀ 65,000 ਦੀ ਗਾਂ ਮਰੀ ਆ।
ਬਿਲਕੁਲ ਜੀ। ਹਾਂ, ਦੱਸ ਦੱਸ ਮੈਂ
ਹੈਂ ਤੇ ਉਹ ਹੁਣ ਅਸੀਂ 65,000 ਦਾ ਕਿਸੇ ਨੂੰ ਉਲਾਂਭਾ ਨਹੀਂ ਦਿੱਤਾ।
ਨਹੀਂ।
ਉਹਨਾਂ ਬੰਦਿਆਂ ਨੂੰ ਨਹੀਂ ਦੱਸਿਆ ਜਿਹਨਾਂ ਕੋਲ ਗਾਂ ਲਿਆਂਦੀ ਆ ਵੀ ਮੇਰੀ ਮਰ ਗਈ ਜੇ।
ਉਹ ਸਾਹੀਵਾਲ ਲਾਲ ਜੀ ਨਾਲ।
ਸਾਹੀਵਾਲ ਲਾਲ ਗਾਂ ਕੋ 20-22 ਕਿਲੋ ਦੁੱਧ ਸੀ।
ਕੀ ਉਹ ਅਟੈਕ ਹੋ ਗਿਆ ਜੀ?
ਨਹੀਂ, ਉਹਨੂੰ ਅਟੈਕ ਨੇ ਉਹਨੂੰ ਸੰਦੀਪ ਸਿੰਘ ਰੋਗ ਤੇ ਰੋਗ ਰੋਗ ਤੇ ਜਦੋਂ ਉਹਦੀ ਆਇਆ ਸਮਾਂ, ਚਲੋ ਆਪਾਂ ਡੱਕ ਨਹੀਂ ਸਕਦੇ ਉਹਨੂੰ।
ਹਾਂ ਹਾਂਜੀ।
ਇੱਕ ਬਿਮਾਰੀ ਹਟਦੀ ਸੀ, ਦੂਜੀ ਚੰਬੜ ਜਾਂਦੀ ਉਹਦੇ ਨਾ, ਜਿੱਦਾਂ ਉਹਦੀ ਇਮਿਊਨਿਟੀ ਪਾਵਰ ਘਟ ਗਈ ਸੀ, ਬਿਮਾਰੀਆਂ ਲੜਨ ਦੀ ਸ਼ਕਤੀ ਜਿਹਨੂੰ ਕਹਿ ਦਈਏ, ਤੇ ਉਹ ਫਿਰ ਉਹਨੂੰ ਬਿਮਾਰੀਆਂ ਘੇਰੀ ਜਾਂਦੀਆਂ।
ਹਾਂ। ਹਾਂਜੀ ਹਾਂਜੀ।
ਇਨਫੈਕਸ਼ਨ ਤੋਂ ਕੰਮ ਸ਼ੁਰੂ ਹੋਇਆ, ਫਿਰ ਉਹਦੀ ਵੱਧਦੀ ਗਈ, ਕਦੀ ਪੇਟ 'ਚ ਹੋ ਗਈ, ਕਦੀ ਥਣਾਂ 'ਚ ਹੋ ਗਈ, ਕਦੀ ਮੁੜ ਕੇ ਉਹ ਨਾ ਐਂਡ ਤੇ ਸੰਦੀਪ ਸਿੰਘ ਚਲੋ ਆਪਾਂ ਬੜੀ ਮੌਤ ਵੇਖੀ, ਬੜੇ ਚਾਂਸ ਹੋਏ, 5 ਦਿਨ ਖਲੋਤੀ ਰਹੀ।
ਹਾਂ। ਹੂੰ।
5 ਦਿਨ ਉਹਦੇ ਨਾਲ ਲੱਤਾਂ ਜਿੱਦਾਂ ਨਾ ਆਕੜ ਜਾਂਦੀਆਂ, ਕੋਈ ਮੁੜਦਿਆਂ ਨਹੀਂ, ਗੋਡਾ ਗਿੱਟਾ ਕੁਛ ਨਹੀਂ। ਪੰਜਵੇਂ ਦਿਨ ਡਿੱਗੀ ਤੇ ਫਿਰ 5-6 ਦਿਨ ਲੰਮੇ ਪਈ ਰਹੀ, ਫੇਰ ਮਰੀ।
ਹੂੰ।
ਪਤਾ ਨਹੀਂ ਉਹ ਕਿਹੜੀ ਬਿਮਾਰੀ ਹੋਊ। 5 ਦਿਨ ਇੱਕਦਮ ਖਲੋਤੀ ਰਹੀ, ਪੱਠੇ ਖਾ ਲੈਂਦੀ ਸੀ ਮਾੜੇ ਚੰਗੇ ਤੇ ਖਲੋ ਰਹਿਣਾ, ਖਲੋ ਰਹਿਣਾ, ਅਸੀਂ ਆਖਣਾ ਹੁਣ ਬਹਿ ਜੇ ਘੜੀ, ਸਾਰੀ ਸਾਰੀ ਦਿਨ ਸਾਰੀ ਸਾਰੀ ਰਾਤ ਉਹਨੇ ਉੱਥੇ ਦੀ ਉੱਥੇ ਖਲੋਤੀ ਰਹਿਣਾ ਤੇ ਲੱਤਾਂ ਨਹੀਂ ਤੁਰਦੀਆਂ, ਮਤਲਬ ਸਰੀਰ ਜਾਮ ਹੋ ਗਿਆ ਸੀ, ਉੱਥੇ ਦੀ ਉੱਥੇ ਖੜੀ ਜਿਹਦੇ ਪੈਰਾਂ ਤੇ ਖਲੋ ਗਈ।
ਅਰੇ। ਹਾਂ। ਜਾਮ ਹੋ ਗਿਆ।
ਬਾਕੀ ਚਲੋ ਕੋਈ ਗੱਲ ਨਹੀਂ, ਘਾਟਾ ਵਾਧਾ ਚੱਲਦਾ ਰਹਿੰਦਾ। ਤੇ ਸਾਡੇ ਕੋਲ ਜੇ ਕੋਈ ਲੈ ਜਾਂਦਾ ਤੇ 25-24 ਮਹੀਨੇ ਵੀ ਮਰ ਜੇ ਨਾ, ਇੱਕ ਕੋ ਪੈਸੇ ਥੋੜੇ ਜਿਹੇ ਲੈਣ ਵਾਲੇ, ਤੇ ਉਹ 25-24 ਮਹੀਨੇ ਗਾਂ ਮਰ ਗਈ ਆ ਤੇ 20,000 ਰੁਪਈਆ ਮਰ ਗਿਆ।
ਹੂੰ।
25-6 ਮਹੀਨੇ ਗਾਂ ਅਗਲਿਆਂ ਦੀ ਮਰ ਗਈ, ਕੁਝ ਹੋ ਗਿਆ ਤੇ ਉਹ 20,000 ਰੁਪਈਆ ਨਹੀਂ ਮੇਰਾ ਮਰ ਗਿਆ, ਮੇਰਾ ਕੀ ਕਸੂਰ ਹੈ?
ਨਾ, ਉਹਦਾ ਕੋਈ ਕਸੂਰ ਨਹੀਂ।
ਅਜੇ ਮਹੀਨੇ ਦਾ ਕਰਾਰ ਹੀ, ਮੁੜ ਕੇ 5-6 ਮਹੀਨੇ ਲੰਘ ਗਏ। ਇਸੇ ਦੁੱਖੋਂ ਹੁਣ ਵਪਾਰੀ ਨਾ ਕੋਈ ਉਧਾਰ ਕਰਦਾ, ਹਰ ਕੋਈ ਡਰਦਾ ਵੀ ਯਾਰ ਕਰੀਏ ਕੀ, ਕਿਉਂਕਿ 5-6 ਮਹੀਨੇ ਦੇ ਤੇ ਘੜੀ ਦੀ ਨਹੀਂ ਕੋਈ ਜ਼ਿੰਮੇਵਾਰੀ।
ਨਹੀਂ ਕਰਦਾ, ਡਰਦੇ ਡਰ। ਬਿਲਕੁਲ ਨਹੀਂ, ਨਹੀਂ ਬਿਲਕੁਲ।
ਬਾਕੀ ਸੰਦੀਪ ਸਿੰਘ ਚਲੋ ਹੁਣ ਖਿਮਾ ਤੇ ਜਾਚਕ ਹੀ ਆ, ਗੱਲਾਂ ਬਹੁਤੀਆਂ ਅਸੀਂ ਕਰ ਦਿੰਦੇ, ਮੁੜ ਕੇ ਲੋਕ ਕਹਿੰਦੇ ਸੱਚ ਬੋਲਣਾ ਸੱਚ ਮਾੜਾ ਵਾ, ਸੱਚ ਜਿਹੜਾ ਇਹ ਕੀ ਕਹਿੰਦੇ ਫਾਂਸੀ ਲਾਉਂਦਾ ਅੱਜ ਕੱਲ੍ਹ ਦੇ ਜਮੇ 'ਚ ਹਨਾ।
ਬਿਲਕੁਲ।
ਬਾਕੀ ਬਹੁਤ ਮਿਹਰਬਾਨੀ ਜਿਹੜੇ ਭੈਣ ਭਰਾਵਾਂ ਫੋਨ ਕਰ ਕਰ ਕਿਹਾ ਫੋਜੀ ਸਾਹਿਬ ਵੀਡੀਓ ਕਿਉਂ ਨਹੀਂ ਪਾਉਣ ਡਏ, ਤੇ ਵਪਾਰੀ ਭਰਾਵਾਂ ਦੀ ਮਿਹਰਬਾਨੀ ਵੀ ਮੇਰੇ ਭਰਾ ਕਿਸੇ ਨੇ ਨਹੀਂ ਪੁੱਛਿਆ ਫੋਜੀ ਸਾਹਿਬ ਹੋਇਆ ਕੀ ਵੀਡੀਓ ਨਹੀਂ ਪਾਉਣ ਡਏ। ਮੈਂ ਆਪਣੇ ਕਿੱਤੇ ਦੀ ਗੱਲ ਕਰਦਾ, ਗੁੱਸਾ ਨਾ ਕਰ ਜੀ ਤੂੰ ਵੀ ਕਿਤੇ ਵੀਡੀਓ ਦਾ ਸ਼ਾਰਟ ਨਾ ਕੱਢ ਦੀ।
ਨਹੀਂ ਨਹੀਂ, ਸਹੀ ਨਹੀਂ ਕੱਟਦਾ ਨਹੀਂ।
ਜਿਹੜੇ ਵੇਖ ਲਾ ਆਪਣੇ ਭਰਾ ਵਾਂ ਅਸੀਂ ਸਾਰੇ ਕਹਿੰਦੇ ਭਰਾ ਭਾਈ ਵਾਲੀ ਭਾਈ ਵਾਲੀ, ਕਿਸੇ ਭਰਾ ਨੇ ਪੁੱਛਿਆ ਨਹੀਂ ਫੋਜੀ ਸਾਹਿਬ ਵੀਡੀਓ ਕਿਉਂ ਨਹੀਂ ਪਾਉਣ ਡਏ।
ਹਾਂ। ਹਾਂਜੀ ਹਾਂਜੀ।
ਲੋਕ ਪੁੱਛਦੇ ਰਹੇ, ਘਰਾਂ ਵਾਲੇ ਪੁੱਛਦੇ ਰਹੇ, ਇੱਕ ਵਪਾਰੀ ਨੇ ਨਹੀਂ ਪੁੱਛਿਆ ਵੀ ਫੋਜੀ ਸਾਹਿਬ, ਇੱਕ ਅੱਧੇ ਨੇ ਕਿਤੇ ਫੋਨ ਕੀਤਾ ਉਹ ਦਲਾਲ ਦਲੂਲ ਨੇ ਫੋਜੀ ਸਾਹਿਬ ਹੋਇਆ ਕੀ ਆ, ਵੀ ਕੋਈ ਵਾਰੀ ਪੁੱਛ ਲੈਂਦੇ ਕਿਤੇ ਸੰਦੀਪ ਨਾਲ ਤਾਂ ਲੜਾਈ ਹੋ ਪਈ, ਉਹਦਾ ਕਰਕੇ ਵੀ ਨਹੀਂ ਪੁੱਛਿਆ। ਇਹ ਪੁੱਛ ਲਈਏ ਪਾਉਣੀ, ਆਂਦੇ ਚੱਲ ਇੱਕ ਜਣਾ ਮੁੱਕਾ ਸਾਡੀ ਟਾਈਮ ਨਾਲ ਪੈ ਜਾ ਕਰੂ। ਇਹੋ ਗੱਲ ਹੈ ਹਨਾ ਵੀ ਇੱਕ ਘਟਿਆ ਹੈ
ਸਾਡਾ ਕੰਮ ਨਿਬੜ ਜੂ। ਤੇ ਫੌਜੀ ਸਾਹਿਬ, ਜੇ ਮੇਰੀ ਗੱਲ ਸੁਣ, ਜੇ ਐਂ ਘਟ ਗਿਆ ਫਿਰ ਮੈਂ ਕਿਹੜਾ, ਮੇਰੇ ਕੋਲ ਕਿਹੜਾ ਆਇਆ ਜਾਣਾ।
ਆਹ ਤੇਰੇ ਕੋਲ ਕਿਹੜਾ ਜਿਹੜਾ ਮਤਲਬ ਇਦਾਂ ਦੀ ਮੈਨੂੰ ਲੱਗਦਾ ਗੁੱਸਾ ਨਾ ਕਰ ਜਾਣ ਮੇਰੇ ਸਾਰੇ ਭਰਾ ਵਾ, ਮੇਰੇ ਨਾਲ ਸਾਰਿਆਂ ਦਾ ਬੜਾ ਪਿਆਰ ਆ, ਪਰ ਕਿਸੇ ਭਰਾ ਨੇ ਨਹੀਂ ਪੁੱਛਿਆ ਫੌਜੀ ਸਾਹਿਬ ਵੀਡੀਓ ਕਿਉਂ ਨਹੀਂ ਪਾਉਣ ਡੇ।
ਹਾਂ। ਹਾਂ ਹਾਂ। ਨਹੀਂ, ਜਿਹੜੀ ਸਚਾਈ ਸਚਾਈ ਹੈ ਜੀ ਜਿਹੜੀ।
ਮੈਨੂੰ ਬੜਾ ਮਨ ਚ ਲੱਗਾ ਯਾਰ, ਮੈਂ ਹਰ ਬੰਦੇ ਦੇ ਦੁੱਖ 'ਚ ਸੁੱਖ 'ਚ ਫੋਨ ਵੀ ਕਰੂੰਗਾ, ਜਾਊਂਗਾ ਵੀ ਆਊਂਗਾ ਵੀ, ਮੈਨੂੰ ਕਿਸੇ ਨੇ ਇਹ ਨੀ ਪੁੱਛਿਆ ਵੀ ਮਹੀਨਾ ਹੋ ਗਿਆ ਵੀਡੀਓ ਨਹੀਂ ਪਾਉਣ ਡਿਆ।
ਨਹੀਂ ਜੀ ਜੀ।
ਮੈਂ ਬੜਾ ਹੈਰਾਨ ਜਿਹਾ, ਮੈਂ ਤੇਰੇ ਨਾਲ ਵੀ ਗੱਲ ਕੀਤੀ ਵੈਸੇ, ਪਰ ਉਹ ਮੇਰੀ ਮੂੰਹ ਚੋਂ ਨਿਕਲ ਗਈ, ਹੁਣ ਤੇ ਆਪਾਂ ਚਲਾਤੀ ਆ, ਤੇ ਬਾਕੀ ਗਲਤੀ ਮਾਫੀ ਮਾਫ ਕਰਿਓ ਹੈਂ।
ਹਾਂਜੀ ਹਾਂਜੀ ਹਾਂਜੀ। ਨਹੀਂ ਚਲੋ ਕੋਈ ਨਹੀਂ, ਇਹ ਹੋ ਸਕਦਾ ਤੁਹਾਨੂੰ ਪਤਾ ਟਾਈਮ ਤੁਹਾਨੂੰ ਪਤਾ ਕਿਹੜਾ ਅੱਜ ਕੱਲ੍ਹ ਨਾ ਇਹ, ਹਾਂ ਚੱਲਣ ਤੋਂ ਕੋਈ ਨਹੀਂ।
ਚਲੋ ਕੋਈ ਗੱਲ ਨਹੀਂ, ਸਾਰੇ ਭਰਾ ਆਪਣੇ ਹੀ ਆ, ਕੋਈ ਗੱਲ ਨਹੀਂ ਜੀ। ਬਾਕੀ ਸੰਦੀਪ ਸਿੰਘ ਆਪਣਾ ਐਡਰੈਸ ਫੇਰ ਬੋਲ ਦਈਏ, ਮੋਬਾਈਲ ਨੰਬਰ 98141 78121, 98141 98121, ਦੋਵਾਂ ਨੰਬਰਾਂ ਤੇ WhatsApp ਚੱਲਦਾ। ਜੇ ਉੱਦਾਂ ਫੋਨ ਨਾ ਲੱਗੇ ਤੇ WhatsApp ਤੇ ਕਰ ਲਓ, ਕਈ ਵਾਰੀ ਫੋਨ ਬੰਦ ਹੋਵੇ ਜਾਂ ਨਾਟ ਰੀਚੇਬਲ ਹੋਵੇ, ਨੈਟਵਰਕ ਦੀ ਪ੍ਰੋਬਲਮ ਹੁੰਦੀ ਤੇ ਫਿਰ WhatsApp ਤੇ ਲੱਗ ਜਾਂਦਾ।
ਹਾਂ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ।
ਬਾਕੀ ਜਿਹਨੇ ਵੀ ਆਉਣਾ ਭੈਣ ਭਰਾ ਫੋਨ ਕਰਕੇ, ਉਹ ਪਿੰਡ ਆਪਣਾ ਥਰੀਏਵਾਲ ਆ, ਥਰੀਏਵਾਲ ਜਿਹੜਾ ਵਾ ਜੈਂਤੀਪੁਰ ਲਾਗੇ, ਇੱਕ ਬਟਾਲੇ ਦੇ ਪਰਲੇ ਬੰਨੇ, ਕਈ ਬੰਨੇ ਉੱਥੇ ਵਿਚਾਰੇ ਚਲ ਗਏ, ਇੱਕ ਦੋ ਗਾਹਕ ਮੇਰੇ ਉੱਥੋਂ ਜਾ ਕੇ ਫੋਨ ਕਰਨ ਡੇ, ਅਸੀਂ ਪੰਜ ਗਰਾਈਆਂ ਲੱਗ ਗਏ। ਤੇ ਬੇਨਤੀ ਹੈ ਵੀ ਥਰੀਏਵਾਲ ਜੈਂਤੀਪੁਰ ਲਾਗੇ ਜੇ, ਜਿਹਨੇ ਆਉਣਾ ਫੋਨ ਕਰਕੇ ਆਓ, ਬਾਕੀ ਲੋਕੇਸ਼ਨ ਪਾ ਦਈਦੀ ਆ। ਬਾਕੀ ਇੰਨੀਆਂ ਗੱਲਾਂ ਜੇ ਆਪਣੀ ਤਸੱਲੀ ਕਰਕੇ ਖੜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।